ਸੋ ਇਸ ਹਫ਼ਤੇ ਸੋਨੇ ਦੀਆਂ ਵਧ ਰਹੀਆਂ ਕੀਮਤਾਂ ਨੇ ਸਾਰਾ ਧਿਆਨ ਆਪਣੇ ਵੱਲ ਖਿੱਚ ਲਿਆ ਹੈ। ਪਿਛਲੇ ਕੁਝ ਦਿਨਾਂ ਦੇ ਵਿੱਚ ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਏ ਤੱਕ ਦੀ ਵਾਧੂ ਕੀਮਤ ਦੇ ਨਾਲ ਸੋਨਾ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੁੰਦਾ ਜਾ ਰਿਹਾ ਹੈ। ਇਸ ਵਾਧੇ ਨੇ ਨਾ ਸਿਰਫ ਖਰੀਦਦਾਰਾਂ ਨੂੰ ਪ੍ਰਭਾਵਿਤ ਕੀਤਾ ਹੈ, ਪਰ ਦੁਕਾਨਦਾਰਾਂ ਦੇ ਕਾਰੋਬਾਰ ਤੇ ਵੀ ਇਸ ਦਾ ਅਸਰ ਪਾਇਆ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਮਹਿੰਗਾਈ ਦੇ ਕਾਰਨ ਗ੍ਰਾਹਕਾਂ ਦੀ ਗਿਣਤੀ ਘੱਟ ਹੋ ਰਹੀ ਹੈ ਤੇ ਵਿਕਰੀ ਦੇ ਵਿੱਚ ਵੀ ਕਮੀ ਆ ਰਹੀ ਹੈ।
ਤੇ ਜਿਹੜਾ ਹੈਗਾ ਚਾਂਦੀ ਹੈ, ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੁੰਦਾ ਜਾ ਰਿਹਾ ਹੈਗਾ। ਇਸ ਟਾਈਮ ਸਾਡੇ ਨਾਲ ਵਰਮਾ ਜੀ ਮੌਜੂਦ ਨੇ। ਕਿ ਵਰਮਾ ਜੀ, ਕੀ ਕਹਿਣਾ ਚਾਹੋਗੇ, ਆਮ ਲੋਕਾਂ ਦੀ ਜਿਹੜਾ ਹੈਗਾ ਪਹੁੰਚ ਤੋਂ ਦੂਰ ਹੁੰਦਾ ਜਾ ਰਿਹਾ ਸੋਨਾ ਤੇ ਜਿਹੜਾ ਹੈਗਾ ਚਾਂਦੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਜਿਹੜਾ ਗੋਲਡ ਹੈ, ਇਹ ਆਪਾਂ ਨੂੰ ਇਹ ਇੰਟਰਨੈਸ਼ਨਲ ਕਰੰਸੀ ਦੇ ਤੌਰ ਤੇ ਇਹਨੂੰ ਦੇਖਿਆ ਜਾਂਦਾ ਅੱਜ ਕੱਲ੍ਹ।
ਬਿਲਕੁਲ ਜੀ।
ਹਰ ਮੁਲਕ, ਹਰ ਬੈਂਕ ਜਿਹੜਾ ਗੋਲਡ ਖਰੀਦ ਰਿਹਾ, ਜਿਸ ਕਰਕੇ ਇਹ ਮਹਿੰਗਾਈ ਇੰਟਰਨੈਸ਼ਨਲ ਲੈਵਲ ਤੇ ਵੱਧ ਰਹੀ ਹੈ।
ਹੂੰ ਬਿਲਕੁਲ ਜੀ।
ਇਸ ਦਾ ਕਾਰੋਬਾਰ ਤੇ ਨਿਸ਼ਾ ਜਿਹੜਾ ਨੁਕਸਾਨ, ਨੈਗੇਟਿਵ ਨੁਕਸਾਨ ਪੈਂਦਾ, ਕਿਉਂਕਿ ਜਿੰਨਾ ਜ਼ਿਆਦਾ ਮਹਿੰਗਾ ਹੋਊਗਾ, ਉਨਾ ਘੱਟ ਬਣੂਗਾ, ਉਨਾ ਹੀ ਜ਼ਿਆਦਾ ਦੁਕਾਨਦਾਰੀ ਤੇ ਇਹਦਾ ਬੁਰਾ ਅਸਰ ਪੈਂਦਾ ਹੈ।
ਹੂੰ ਬਿਲਕੁਲ ਜੀ। ਜੇ ਇਸ ਹਫਤੇ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਗੋਲਡ ਮਹਿੰਗਾ ਹੋਇਆ ਜੀ?
ਇਸ ਹਫਤੇ ਇੱਕ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਦੇ ਆਸ-ਪਾਸ ਇਹ ਮਹਿੰਗਾ ਹੋ ਗਿਆ।
ਬਿਲਕੁਲ ਜੀ। ਤੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਵੀ ਤੁਹਾਨੂੰ ਜਿਹੜਾ ਹੈਗਾ ਦੁਕਾਨਦਾਰਾਂ ਨੂੰ ਫਾਇਦਾ ਹੁੰਦਾ ਜੀ, ਮਹਿੰਗਾ ਹੁੰਦਾ ਤਾਂ ਜੀ?
ਨਹੀਂ, ਮਹਿੰਗਾ ਹੋਣ ਤੇ ਸਾਨੂੰ ਕੋਈ ਫਾਇਦਾ ਨਹੀਂ ਕਿਉਂਕਿ ਸਸਤਾ ਹੋਊਗਾ, ਜ਼ਿਆਦਾ ਲੋਕ ਲੈਣਗੇ, ਜ਼ਿਆਦਾ ਸਮਾਨ ਬਣਾਉਣਗੇ, ਜ਼ਿਆਦਾ ਲੇਬਰ ਬਣੂਗੀ।
ਜੀ, ਹੂੰ
ਜਿਹੜੇ ਦੁਕਾਨਦਾਰ ਨੂੰ ਤਾਂ ਲੇਬਰ ਦੀ ਹੀ ਇਨਕਮ ਹੁੰਦੀ ਹੈ, ਸੋਨੇ ਦੇ ਭਾਅ ਨਾਲ ਉਹਦਾ ਕੋਈ ਤਾਲੁਕ ਨਹੀਂ ਹੁੰਦਾ।
ਬਿਲਕੁਲ ਜੀ। ਹੂੰ
ਤੇ ਲੇਬਰ ਉਦੋਂ ਹੀ ਬਣੂਗੀ ਜੇ ਮਾਲ ਜ਼ਿਆਦਾ ਸਮਾਨ ਬਣੂਗਾ, ਜ਼ਿਆਦਾ ਲੋਕ ਖਰੀਦਣਗੇ, ਜ਼ਿਆਦਾ ਬਣਾਉਣਗੇ।
ਬਿਲਕੁਲ ਜੀ।
ਤੇ ਭਾਅ ਮਹਿੰਗਾ ਹੋਣ ਨਾਲ ਲੋਕ ਘੱਟ ਬਣਾਉਂਦੇ ਆ, ਉਸ ਕਰਕੇ ਇਹਦਾ ਨੁਕਸਾਨ ਹੈ, ਫਾਇਦਾ ਨਹੀਂ ਹੈ।
ਜੀ ਬਿਲਕੁਲ ਜੀ। ਜੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਕੀ ਰੇਟ ਚੱਲ ਰਿਹਾ ਜੀ ਗੋਲਡ ਦਾ?
ਅੱਜ ਅੱਸੀ ਹਜ਼ਾਰ ਤੋਂ ਪਲੱਸ ਚੱਲ ਰਿਹਾ ਹੈ ਚੌਵੀ ਕੈਰਟ ਦਾ।
ਜੀ ਬਿਲਕੁਲ ਜੀ। ਮਿਲ ਕੇ ਅੱਸੀ ਹਜ਼ਾਰ ਦੇ ਕਰੀਬ ਹੈ। ਕੀ ਹੁਣ ਜਿਹੜੀ ਹੈਗੀ ਹੈ ਸੇਲ ਦੀ ਵੱਧ ਹੋ ਰਹੀ ਹੈ ਜਾਂ ਘੱਟ ਹੋ ਰਹੀ ਹੈ ਮਹਿੰਗਾ ਹੋਣ ਕਾਰਨ?
ਨਹੀਂ, ਸੇਲ ਤਾਂ ਘਟੀ ਹੈ, ਸੇਲ ਤਾਂ ਘਟੀ ਹੈ।
ਹੂੰ
ਹਰ ਸਾਲ ਕੁਛ ਨਾ ਕੁਛ ਪੰਜ ਸੱਤ ਪਰਸੈਂਟ ਸੇਲ ਘਟਦੀ ਹੈ, ਵੱਧਦੀ ਨਹੀਂ ਹੈ।
ਬਿਲਕੁਲ ਜੀ।
ਜਦੋਂ ਵਪਾਰ ਤੇ ਇਹਦਾ ਰੇਟ ਵਧਣ ਦਾ ਇਹਦਾ ਬੁਰਾ ਅਸਰ ਪੈਂਦਾ ਹੈ।
ਬਿਲਕੁਲ ਜੀ, ਬਿਲਕੁਲ ਜੀ। ਹੁਣ ਇਹਨਾਂ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਕੀ ਹੁਣ ਹੋਰ ਵੀ ਵਧਣ ਦੇ ਆਸਾਰ ਹੈ ਜਾਂ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਦੇਖੋ, ਇਹ ਜਿਹੜੀ ਗੋਲਡ ਹੈ, ਇਹਦਾ ਤਾਲੁਕ ਕਿਸੇ ਰੁੱਤੂ ਨਾਲ, ਦੀਵਾਲੀ ਨਾਲ ਜਾਂ ਸਾਉਣ ਮਹੀਨੇ ਦੇ ਨਾਲ ਨਹੀਂ ਰਿਹਾ ਹੁਣ।
ਹੂੰ
ਪਹਿਲਾਂ ਹੁੰਦਾ ਸੀ, ਜ਼ਮਾਨਾ ਹੁੰਦਾ ਸੀ ਜਦੋਂ ਸਾਉਣ ਦੇ ਮਹੀਨੇ ਰੇਟ ਘਟ ਜਾਂਦੇ ਸੀਗੇ, ਕਿ ਸਾਉਣ ਦੇ ਵਿੱਚ ਆਪਣਾ ਇਹ ਲੋਕਾਂ ਦਾ ਇਹ ਵਿਚਾਰ ਹੈ ਕਿ ਸਾਉਣ ਦੇ ਵਿੱਚ ਸੋਨਾ ਨਹੀਂ ਲੈਣਾ ਚਾਹੀਦਾ ਜਾਂ ਨਹੀਂ ਬਣਾਉਣਾ ਚਾਹੀਦਾ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਲੇਕਿਨ ਅੱਜ ਕੱਲ੍ਹ ਇਹ ਜਿਹੜੀ ਕਰੰਸੀ ਇੰਟਰਨੈਸ਼ਨਲ ਕਰੰਸੀ ਦੇ ਤੌਰ ਤੇ ਇਹਨੂੰ ਇਸਤੇਮਾਲ ਹੋਣ ਲੱਗ ਗਈ। ਹਰ ਮੁਲਕ ਜਿਹੜਾ ਸੋਨਾ ਖਰੀਦ ਰਿਹਾ, ਸੋਨੇ ਦਾ ਸਟਾਕ ਵਧਾ ਰਿਹਾ, ਹਰ ਬੈਂਕ ਸੋਨਾ ਖਰੀਦ ਰਿਹਾ, ਗਿਰਵੀ ਰੱਖ ਰਿਹਾ, ਤੇ ਇਸ ਕਰਕੇ ਇਹਦੀ ਰੇਟ ਜਿਹੜਾ ਹੈ ਦਿਨੋਂ ਦਿਨ ਵੱਧ ਜਾ ਰਿਹਾ।
ਹੂੰ
ਅੱਗੇ ਵੀ ਇਹਦਾ ਜਿਹੜਾ ਰੇਟ ਵਧਣ ਦਾ ਹੀ ਉਮੀਦ ਹੈ, ਅਸਾਰ ਹੈ ਵੀ ਇਹ ਰੇਟ ਹੌਲੀ ਹੌਲੀ ਵਧਣਗੇ। ਪਹਿਲਾਂ ਵੀ ਇਹ ਇਹ ਸੋਨਾ ਜਿਹੜਾ ਆ ਚੁਰਾਸੀ ਪਚਾਸੀ ਹਜ਼ਾਰ ਰੁਪਏ ਵਿਕ ਚੁੱਕਿਆ ਹੈ।
ਬਿਲਕੁਲ ਜੀ। ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਗਈ ਤੇ ਇਹਨਾਂ ਦਾ ਇਹੀ ਕਹਿਣਾ ਸੀ ਵੀ ਹੋਰ ਵੀ ਅਸਾਰ ਹੈ ਜਿਹੜਾ ਹੈਗਾ ਗੋਲਡ ਵਧਣ ਦੀ। ਹੁਣ ਦੇਖਣਾ ਇਹ ਹੋਊਗਾ ਕਿ ਆਮ ਲੋਕਾਂ ਦੀ ਪਹੁੰਚ ਕਦੋਂ ਤੱਕ ਜਿਹੜਾ ਹੈਗਾ ਗੋਲਡ ਆ ਪਾਉਂਦਾ ਹੈ ਜਾਂ ਨਹੀਂ ਆ ਪਾਉਂਦਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਦੀਪ ਦੇ ਨਾਲ ਵਿਪਨ ਗੋਇਲ, India news Punjab, ਜੈ।